ਵੇ ਰਹੀ ਹੈ ਇਹ ਉਹ ਨਹੀਂ ਕਰਦਾ ਕੁਝ ਨਹੀਂ ਆਸ ਹੈ ਜਰਤੀ ਰੋਕਦੇ ਰਹੇ ਹਮੇਸ਼ਾ ਹੀ ਸ਼ਿਫਟ ਹੋ ਜੇ ਦੇਖਿਆ ਤੇ ਕਿਹ ਕੀ ਸ਼ਰਤਾਂ ਆ ਰਹੀਆਂ ਨੇ ਮਾ ਪੀ ਰੋ ਰਾਮਾ ਘਟੋ ਥੋੜਾ ਜਾ ਥੋੜਾ ਬੜਾ ਬੜਾ ਸੀ ਲੋ ਚੋਕੇ ਆ ਗਏ ਇਹ ਇੱਟੇ ਇੱਟੇ ਦੇਖ ਇਹ ਇੱਟੇ ਜਾ ਇਹਦਾ ਇਹ ਇੱਟੇ ਇੱਟੇ ਕੋਪਰ ਰੋਸ